ਹੁਣ ਤਾਂ ਮਸ਼ੀਨਰੀ ਦਾ ਯੁੱਗ ਆ ਗਿਆ ਨਾ, ਹੁਣ ਮਸ਼ੀਨਰੀ ਬਹੁਤ ਜ਼ਿਆਦਾ ਆਉਂਦੀ ਹੈ ਇੱਥੇ।
ਅੱਛਾ ਜੀ।
ਜਦ ਪਹਿਲਾਂ ਇੰਨੀ ਮਸ਼ੀਨਰੀ ਨਹੀਂ ਸੀ ਹੁੰਦੀ ਪਹਿਲਾਂ, ਹੁਣ ਬਹੁਤ ਸਾਰੀ ਮਸ਼ੀਨਰੀ ਆਉਂਦੀ ਆ, ਬਹੁਤ ਨਵੀਂ ਨਵੀਂ ਮਸ਼ੀਨਰੀ ਆ ਗਈ, ਉਹਦੀ ਨੌਲੇਜ ਮਿਲਦੀ ਆ।
ਜੀ।
ਬਾਕੀ ਇੱਥੇ ਆ ਕੇ ਡੰਗਰਾਂ ਦਾ ਜਿੱਥੇ ਹੈਗਾ ਉੱਥੇ ਬਹੁਤ ਨੌਲੇਜ ਮਿਲਦੀ ਆ ਡੰਗਰਾਂ ਬਾਰੇ।
ਲੇਕਿਨ ਇੱਥੇ ਸਵਾਏ ਮਸ਼ੀਨਰੀ ਆਉਂਦੀ ਹੈ, ਮਸ਼ੀਨਰੀ ਵੀ ਵੱਡੀ ਵੱਡੀ ਮਸ਼ੀਨਰੀ ਆਉਂਦੀ ਹੈ ਜਿਹੜੀ ਆਮ ਕਿਸਾਨ ਦੀ ਅਪਰੋਚ ਤੋਂ ਬਾਹਰ ਹੈ, ਕਿਉਂਕਿ ਮੋਸਟਲੀ ਜਿਹੜਾ ਪੰਜਾਬ ਦਾ ਕਿਸਾਨ ਉਹ ਤਾਂ ਛੋਟਾ ਹੀ ਹੈ ਜੀ। ਕਿਉਂਕਿ ਜਿਹੜੇ ਇਹਨਾਂ ਨੇ ਦੱਸਦੇ ਆ ਇੱਥੇ ਤਕਨੀਕਾਂ ਵੀ ਦੱਸਦੇ ਆ, ਅਸੀਂ ਕਿਸਾਨ ਹੈ, ਕਿਸਾਨ ਕਰ ਰਹੇ ਹਾਂ ਜੀ, ਪਰ ਉਹਨਾਂ ਨੂੰ ਅਫੋਰਡ ਕਰਨਾ ਬੜਾ ਔਖਾ ਜੀ, ਬੜਾ ਮੁਸ਼ਕਲ ਹੈ ਜੀ।
ਵਧੀਆ ਰਹਿੰਦਾ ਇਹ ਨਵੀਂ ਚੀਜ਼ ਦਾ ਪਤਾ ਲੱਗਦਾ, ਜਿਵੇਂ ਬੂਟਿਆਂ ਬਾਰੇ, ਡੈਰੀ ਫਾਰਮ ਬਾਰੇ, ਪ੍ਰੋਡਕਟਾਂ ਬਾਰੇ, ਹਰੇਕ ਪ੍ਰੋਡਕਟ ਦਾ ਪਤਾ ਲੱਗਦਾ ਵਾ, ਜਿਵੇਂ ਮਸ਼ੀਨਰੀ ਬਾਰੇ ਸਾਰਾ ਕੁਝ, ਕਿਹੜੀ ਆਈ ਆ ਨਵੀਂ।
ਕਿਵੇਂ ਦਾ ਲੱਗ ਰਿਹਾ ਹੈ? ਕੀ ਲੱਗਦਾ ਹੈ ਕਿ ਪਹਿਲਾਂ ਨਾਲੋਂ ਕੀ ਡਿਫਰੈਂਟ ਕੀ ਹੈ?
ਨਹੀਂ, ਸਾਰਾ ਕੁਝ ਪਹਿਲਾਂ ਵਾਂਗੂ ਹੀ ਆ, ਬਹੁਤ ਵਧੀਆ ਵਾ। ਪਿਛਲੇ ਮੇਲੇ 'ਚ ਬਹੁਤ ਰਸ਼ ਸੀਗਾ। ਇੱਕ ਹੀ ਜਾਂ ਤਾਂ ਤੁਸੀਂ ਲਾ ਲਓ ਵੀ ਕਿਸਾਨ ਨਾਰਾਜ਼ ਨੇ ਜਾਂ ਕਿਸੇ ਸਰਕਾਰਾਂ ਕਰਕੇ ਥੋੜਾ ਬਹੁਤਾ ਰਸ ਦਾ ਫਰਕ ਹੈਗਾ। ਬਾਕੀ ਐਦਾਂ ਵੀ ਨਹੀਂ ਕਹਿ ਸਕਦੇ ਵੀ ਰਸ ਘੱਟ ਆ, ਕੱਲ੍ਹ ਨੂੰ ਵੱਧ ਵੀ ਸਕਦਾ।
Punjabislifestyle ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਵਿਸ਼ਾਲੀ ਸ਼ਰਮਾ ਸਵਾਗਤ ਕਰਦੀ ਹਾਂ ਤੁਹਾਡਾ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਲੁਧਿਆਣੇ ਦੇ PAU ਦੇ ਵਿੱਚ ਕਿਸਾਨੀ ਮੇਲਾ ਲੱਗਿਆ, ਜਿਸ ਦੇ ਵਿੱਚ ਸੋਨੇ ਦੀਆਂ ਫਸਲਾਂ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਕਿਸਾਨਾਂ ਨੂੰ ਜਿਸ ਜਿਸ ਚੀਜ਼ ਦੀ ਰਿਕੁਆਇਰਮੈਂਟ ਹੁੰਦੀ ਹੈ, ਕਿਸਾਨੀ ਦੇ ਵਿੱਚ ਨਵੀਂ ਚੀਜ਼ ਕਿਹੜੀ ਐਡ ਕਰਨੀ ਹੈ, ਦਵਾਈਆਂ, ਮਸ਼ੀਨਰੀਆਂ, ਸਾਰਾ ਕੁਝ ਇਸ ਮੇਲੇ ਦੇ ਵਿੱਚ ਦੱਸਿਆ ਜਾਂਦਾ ਹੈ, ਜਿਸ ਕਰਕੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਤੇ ਇਸ ਦੇ ਨਾਲ ਨਾਲ GADVASU ਮੇਲਾ ਵੀ ਲੱਗਿਆ ਹੋਇਆ, ਜਿਸ ਨੂੰ ਪਸ਼ੂ ਪਾਲਣ ਮੇਲਾ ਵੀ ਕਿਹਾ ਜਾਂਦਾ, ਜਿਸ ਦੇ ਵਿੱਚ ਪਸ਼ੂਆਂ ਦੇ ਰਿਲੇਟਡ ਹਰੇਕ ਜਾਣਕਾਰੀ ਦਿੱਤੀ ਜਾਂਦੀ ਹੈ। ਘਰ ਦੇ ਵਿੱਚ ਪੈਟਸ ਰੱਖੇ ਹੁੰਦੇ ਨੇ, ਉਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਉਹਨਾਂ ਨੂੰ ਕੀ ਖਵਾਉਣਾ ਚਾਹੀਦਾ, ਕੀ ਪਿਲਾਉਣਾ ਚਾਹੀਦਾ, ਕਿਵੇਂ ਉਹਨਾਂ ਨੂੰ ਰੱਖਣਾ ਚਾਹੀਦਾ ਤੇ ਜੇ ਕੋਈ ਉਹਨਾਂ ਨੂੰ ਕੋਈ ਦਿੱਕਤ ਹੈ ਉਹਨੂੰ ਕਿਵੇਂ ਠੀਕ ਕਰਨਾ ਚਾਹੀਦਾ। ਤਾਂ ਆਓ ਗੱਲਬਾਤ ਕਰਦੇ ਹਾਂ ਇੱਥੇ ਦੇ ਲੋਕਾਂ ਨਾਲ ਕਿਸਾਨੀ ਮੇਲੇ ਦੇ ਵਿੱਚ ਵੀ ਤੇ GADVASU ਮੇਲੇ ਦੇ ਵਿੱਚ ਵੀ ਕਿ ਕਿਵੇਂ ਦਾ ਐਕਸਪੀਰੀਅੰਸ ਹੈ ਉਹਨਾਂ ਦਾ ਇੱਥੇ ਆ ਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਬੇਗੌਰ ਤੋਂ, ਦੋਰਾਹੇ ਕੋਲੋਂ ਜੀ।
ਦੋਰਾਹੇ ਤੋਂ। ਤੇ ਕੀ ਨਾਮ ਹੈ ਤੁਹਾਡਾ?
ਮਨਧੀਰ ਸਿੰਘ।
ਪਸ਼ੂ ਪਾਲਣ ਮੇਲੇ ਦੇ ਵਿੱਚ ਆ ਕੇ ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਿਆ ਜੀ, ਬਹੁਤ ਨੌਲੇਜ ਮਿਲਦੀ ਆ।
ਅੱਛਾ, ਪਹਿਲੀ ਵਾਰ ਆਏ ਹੋ?
ਨਹੀਂ ਜੀ, ਜੱਜ ਬਹੁਤ ਸਭ ਜੱਦੀ ਸੋਝੀ ਸਮਰਿਆ ਜੱਦੇ ਆਉਂਦੇ ਆ।
ਅੱਛਾ।
ਹਾਂ ਜੀ।
ਤੇ ਹੁਣ ਪਹਿਲਾਂ ਤੁਸੀਂ ਜੇ ਕਹਿੰਦੇ ਹੋ ਆਉਂਦੇ ਸੀਗੇ ਤਾਂ ਉਦੋਂ ਤੇ ਹੁਣ ਨਾਲੋਂ ਕੀ ਫਰਕ ਲੱਗਦਾ ਹੈ?
ਹੁਣ ਤਾਂ ਮਸ਼ੀਨਰੀ ਦਾ ਯੁੱਗ ਆ ਗਿਆ ਨਾ, ਹੁਣ ਮਸ਼ੀਨਰੀ ਬਹੁਤ ਜ਼ਿਆਦਾ ਆਉਂਦੀ ਹੈ ਇੱਥੇ।
ਅੱਛਾ ਜੀ।
ਜਦ ਪਹਿਲਾਂ ਇੰਨੀ ਮਸ਼ੀਨਰੀ ਨਹੀਂ ਸੀ ਹੁੰਦੀ ਪਹਿਲਾਂ, ਹੁਣ ਬਹੁਤ ਸਾਰੀ ਮਸ਼ੀਨਰੀ ਆਉਂਦੀ ਆ, ਬਹੁਤ ਨਵੀਂ ਨਵੀਂ ਮਸ਼ੀਨਰੀ ਆ ਗਈ, ਉਹਦੀ ਨੌਲੇਜ ਮਿਲਦੀ ਆ।
ਜੀ।
ਬਾਕੀ ਇੱਥੇ ਆ ਕੇ ਡੰਗਰਾਂ ਦਾ ਜਿੱਥੇ ਹੈਗਾ ਉੱਥੇ ਬਹੁਤ ਨੌਲੇਜ ਮਿਲਦੀ ਆ ਡੰਗਰਾਂ ਬਾਰੇ।
ਜੀ।
ਇੱਥੇ ਸਟਾਲਾਂ ਬਹੁਤ ਲੱਗੀਆਂ ਹੋਈਆਂ ਨੇ ਮੈਡੀਕਲ ਦੀਆਂ, ਉੱਥੇ ਸਾਨੂੰ ਬਹੁਤ ਫਿਰ ਸਸਤੇ ਰੇਟ 'ਤੇ ਦਵਾਈਆਂ ਮਿਲਦੀਆਂ ਨੇ।
ਜੀ। ਅੱਛਾ, ਸਸਤੇ ਰੇਟ ਤੇ ਮਿਲਦੀ
ਹਾਂ ਜੀ, ਸਸਤੇ ਰੇਟ 'ਤੇ, ਕੰਟਰੋਲ ਰੇਟ 'ਤੇ ਮਿਲ ਜਾਂਦੀਆਂ ਨੇ।
ਜੀ।
ਫਿਰ ਇੱਥੋਂ ਅਸੀਂ ਖਰੀਦ ਕੇ ਲੈ ਕੇ ਜਾਂਦੇ ਹਾਂ।
ਅੱਛਾ ਜੀ।
ਹਾਂ ਜੀ।
ਮਤਲਬ ਐ ਲੱਗਦਾ ਕਿ ਜੇ ਅਸੀਂ ਇੱਥੇ ਆਈਏ ਤਾਂ ਮੁੱਲ ਪੈ ਜਾਂਦਾ।
ਬਿਲਕੁਲ ਬਿਲਕੁਲ ਪੈਂਦਾ ਜੀ।
ਜੀ।
ਹਾਂ ਜੀ।
ਸਮਾਨ ਲੈ ਕੇ ਚੱਲੇ ਆ ਉੱਥੇ ਖਰੀਦ ਕੇ?
ਖਰੀਦ ਕੇ ਲੈ ਕੇ ਚੱਲੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਗੁਰਮੁਖ ਸਿੰਘ ਜੀ।
ਤੇ ਕਿੱਥੋਂ ਆਏ ਤੁਸੀਂ?
ਅਸੀਂ ਬੇਗੌਰ ਤੋਂ ਜੀ, ਦੋਰਾਹੇ ਕੋਲੋਂ।
ਅੱਛਾ ਜੀ। ਤੇ ਕਿਵੇਂ ਦਾ ਲੱਗ ਰਿਹਾ ਮੇਲੇ ਦੇ ਵਿੱਚ ਆ ਕੇ?
ਮੇਲਾ ਤਾਂ ਬਹੁਤ ਸ਼ਾਨਦਾਰ ਹੁੰਦਾ ਜੀ ਹਰੇਕ ਵਾਰੀ। ਹਾਂ, ਹਰੇਕ ਵਾਰੀ ਸਾਨੂੰ 30 35 ਸਾਲ ਹੋ ਗਏ ਮੇਲਾ ਦੇਖਦੇ ਨੂੰ।
ਹਰੇਕ ਵਾਰੀ? ਅੱਛਾ।
ਹਰੇਕ ਵਾਰੀ ਮੇਲਾ ਜਾਣੀ ਲੱਗੇ ਕਿਸਮ ਦਾ ਹੁੰਦਾ, ਹਰੇਕ ਵਾਰੀ ਲੱਗੇ ਭਰਦਾ।
ਤੇ ਕਦੀ ਏਦਾਂ ਹੋਇਆ ਤੇ ਐ ਤਾਂ ਨਹੀਂ ਕਦੀ ਹੋਇਆ ਕਿ ਮੇਲਾ ਮਿਸ ਕਰਤਾ ਹੋਵੇ, ਛੱਡ ਦਿੱਤਾ ਹੋਵੇ?
ਨਹੀਂ ਨਹੀਂ ਨਹੀਂ, ਮੇਲਾ ਮਿਸ ਨਹੀਂ ਕਰਿਆ।
ਕੋਈ ਮਜਬੂਰੀ ਹੋਵੇ ਕਿ ਤਾਂ ਕਿਤੇ ਮਿਸ ਹੋ ਗਿਆ, ਨਹੀਂ
ਹਮੇ
ਕਿਸੇ ਕੋਈ ਭੁੱਲ ਕੇ ਹੋਵੇ, ਨਹੀਂ ਅਸੀਂ ਨਹੀਂ ਕਰਿਆ ਮੇਲਾ, ਮਿਸ ਨਹੀਂ ਕਰਿਆ।
ਨਹੀਂ ਮਿਸ ਹੋਣ ਦਿੱਤਾ।
ਕਦੀ ਮੇਲਾ ਮਿਸ ਨਹੀਂ ਕੀਤਾ?
ਨਾ ਜੀ ਨਾ।
ਕੀ ਬਾਤ ਹੈ, ਮਤਲਬ ਪਿਆਰ ਹੈ ਮੇਲੇ ਦੇ ਨਾਲ।
ਹਾਂ, ਮੇਲੇ ਨਾਲ ਪਿਆਰ ਹੈ, ਰੂਹ ਆ ਸਾਡੀ ਮੇਲਾ।
ਕੀ ਬਾਤ ਹੈ।
ਖੇਤੀਬਾੜੀ ਕਰਦਿਆਂ ਕਰਕੇ ਸਾਡੀ ਰੂਹ ਆ ਮੇਲਾ।
ਸਮਾਨ ਸਮੂਨ ਲੈ ਲਿਆ, ਸ਼ਾਪਿੰਗ ਕਰ?
ਅਸੀਂ ਵਿਆਹ ਛੱਡ ਦਿੰਦੇ ਹਾਂ, ਮੇਲਾ ਨਹੀਂ ਛੱਡਦੇ।
ਕੀ ਬਾਤ ਹੈ, ਵਿਆਹ ਛੱਡ ਦਿੰਦੇ, ਮੇਲਾ ਨਹੀਂ ਛੱਡ।
ਹਾਂ, ਮੇਲਾ ਨਹੀਂ ਛੱਡਦੇ। ਹਾਂ
ਤੇ ਇੱਥੇ ਆ ਕੇ ਐਂ ਲੱਗਦਾ ਕਿ ਹਾਂਜੀ ਕਿ ਵਧੀਆ ਲੱਗਿਆ ਸਮਾਨ ਵਗੈਰਾ।
ਹਾਂ ਹਾਂ, ਪੂਰੇ ਮਨ ਪੂਰੀ ਸ਼ਾਂਤੀ ਹੈ, ਖੁਸ਼ ਮਨ ਹੁੰਦਾ, ਰੂਹ ਖੁਸ਼ ਹੁੰਦੀ ਆ। ਤੁਹਾਨੂੰ ਦੱਸਦਾ ਹੈਗਾ ਵੀ ਅਸੀਂ ਵਿਆਹ ਛੱਡਦੇ ਹਾਂ, ਮੇਲਾ ਨਹੀਂ ਛੱਡਦੇ।
ਅੱਗੇ ਨਾਲ
ਮੇਲੇ ਤਰੀਕ ਸਾਨੂੰ ਜਿੱਦਣ ਆਉਂਦਾ ਖੁਸ਼ੀ ਚੜ੍ਹੇ, ਮੇਲੇ ਤਰੀਕ ਆ ਗਈ।
ਕੀ ਬਾਤ।
ਹਾਂ, ਰੱਬ ਕੋਲੋਂ ਅਰਦਾਸਾਂ ਕਰੀ ਵੀ ਉਸ ਦਿਨ ਬਾਰਿਸ਼ ਨਾ ਪਾਈ। ਹਾਂ ਬਈ ਮੇਲਾ ਨਾ ਖਰਾਬ ਕਰੀ।
ਅੱਛਾ, ਕਿ ਮੇਲਾ ਖਰਾਬ ਨਾ। ਜੀ।
ਇੱਕ ਵਾਰੀ ਦੋ ਵਾਰੀ ਬਾਰਿਸ਼ ਹੋ ਗਈ ਵਿੱਚ ਸਾਨੂੰ ਮੇਲਾ ਜਾਣੀ ਖਰਾਬ ਹੋਇਆ, ਦੁਕਾਨਦਾਰਾਂ ਦਾ ਬਹੁਤ ਨੁਕਸਾਨ ਹੋਇਆ ਵਿਚਾਰੇ ਜਿਹੜੇ ਬੰਦੇ ਗਰੀਬ ਬੰਦੇ।
ਜਿਵੇਂ ਤੁਸੀਂ ਕਹਿੰਦੇ ਹੋ ਕਿ ਇੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਆਉਂਦਿਆਂ ਨੂੰ, ਕੀ ਲੱਗਦਾ ਜਿਹੜਾ ਅੱਜ ਕੱਲ੍ਹ ਦਾ ਯੂਥ ਹੈ ਉਹ ਵੀ ਇੱਥੇ ਆਉਣ ਦੇ ਵਿੱਚ ਇੰਟਰਸਟ ਰੱਖਦਾ, ਖੇਤੀ ਦੇ ਵਿੱਚ ਇੰਟਰਸਟ ਰੱਖ ਰਿਹਾ?
ਹਾਂਜੀ, ਕੁਛ ਹੈਗੇ ਨੇ, ਥੋੜ੍ਹੇ ਨੇ, ਥੋੜ੍ਹੇ ਇੰਟਰਸਟ ਰੱਖਦੇ ਨੇ।
ਕੁਛ ਹੈਗੇ। ਹੂੰ। ਤੇ ਤੁਹਾਨੂੰ ਹਾਂ ਹਾਂ,
ਆਉਂਦਾ ਜੋ ਜੂਥੇ ਉਹ ਵੱਧਦਾ ਉਰੇ ਘੁੰਮਣ ਫਿਰਨ, ਉਹ ਇੰਟਰਸਟ ਘੱਟ ਰੱਖਦਾ, ਜਾਣਕਾਰੀ ਨਹੀਂ ਲੈਂਦਾ ਉਹ।
ਬਸ ਮਾਹੌਲ ਦੇਖਣ ਆਉਂਦੇ,
ਹਾਂ, ਮਾਹੌਲ ਹੈ ਬਸ ਦੇਖਣ ਆਉਂਦੇ ਨੇ, ਮੈਂ ਕਹਿੰਦਾ ਮੇਲੇ ਹੀ ਨਾ ਖਰੀਦਦਾਰੀ ਵੀ ਕਰਦੇ ਨੇ, ਹਾਂ ਖਰੀਦਦਾਰੀ ਕਰਦੇ।
ਪਰ ਯੂਥ ਦੇ ਵਿੱਚ ਕਰਦੇ ਨੇ, ਪਰ ਬਹੁਤੇ ਇਹੋ ਜਿਹੇ ਹੁੰਦੇ ਨੇ ਜਿਹੜੇ ਹੁੱਲੜਬਾਜੀ ਲਈ ਆਉਂਦੇ ਨੇ,
ਨਹੀਂ, ਹੁੱਲੜਬਾਜ਼ੀ ਨਹੀਂ ਕਰਦਾ ਕੋਈ, ਹੁੱਲੜਬਾਜ਼ੀ ਨਹੀਂ ਹੁੰਦੀ।
ਨਹੀਂ, ਹੁੱਲੜਬਾਜ਼ ਮੇਲੇ ਤੇ ਨਹੀਂ, ਹੁੱਲੜਬਾਜ਼ ਨਹੀਂ ਕੋਈ ਆਉਂਦਾ।
ਮਤਲਬ ਇੰਜੋਏ ਕਰਨ ਦੇਖਣ ਆਉਂਦੇ।
ਹਾਂ, ਇੰਜੋਏ ਤਾਂ ਕਰਨ ਤਾਂ ਆਉਂਦੇ ਨੇ, ਪਰ ਵੈਸੇ ਤਾਂ ਸਿੱਖਣੇ ਆਉਂਦੇ ਨੇ ਬਹੁਤੇ ਲੋਕ ਇੱਥੇ, ਬਹੁਤ ਕੁਝ ਸਿੱਖਣ ਨੂੰ ਮਿਲਦਾ।
ਹਾਂ ਹਾਂ, ਇੰਜੋਏ ਕਰਨ, ਹੁੱਲੜਬਾਜ਼ੀ ਬਿਲਕੁਲ ਨਹੀਂ।
ਪਰ ਨਹੀਂ, ਕੁਛ ਕੁਛ ਇੱਕ ਅੱਧਾ ਮੈਂ ਕਹਿੰਦੀ ਹਾਂ ਜੇ ਹੋਵੇ।
ਕੁਛ ਨਾਲ ਦਾ ਦੋਸਤ
ਉਹ ਇਹ ਜਿਹਾ
ਹਾਂ,
ਹੁੰਦੇ ਜਿਹੜਾ ਨਹੀਂ ਵੀ ਖੇਤੀ
ਨਾਮ ਮਲੂਮ ਹੁੰਦੇ ਨੇ ਬੱਚੇ।
ਜਦੋਂ ਦੋ ਦੋਸਤ ਇਕੱਠੇ ਹੋ ਜਾਂਦੇ ਆ ਤਾਂ ਉਦੋਂ ਥੋੜੀ ਬਹੁਤੀ ਖੱਪਖਾਨੀ ਪਾ ਹੀ ਦਿੰਦੇ ਆ।
ਕਰਦਾ, ਪਸ਼ੂ ਨਹੀਂ ਨਹੀਂ ਨਹੀਂ
ਨਹੀਂ,
ਅਸੀਂ ਨਹੀਂ ਦੇਖਿਆ।
ਨਹੀਂ, ਇੱਥੇ ਨਹੀਂ ਖੱਪ ਬਿਲਕੁਲ ਨਹੀਂ।
ਕਹਿੰਦੇ ਨਹੀਂ, ਏਦਾਂ ਦਾ ਮੇਲੇ ਵਾਲੇ ਨਹੀਂ ਕੁਝ ਕਹਿਣਾ ਹੈਗਾ।
ਕਿਤੇ ਮੇਲੇ ਤੇ ਦੇਖਿਆ ਰੱਖਾਂ ਪੜੀ ਕਿਸੇ ਵੀ,
ਜਿਹੜੇ ਹੋਰ ਮੇਲੇ ਹੁੰਦੇ ਨੇ ਉੱਥੇ ਲੋਕ ਇੰਜੋਏ ਕਰਨ ਜਾਂਦੇ ਨੇ, ਇਹ ਇੱਥੇ ਦਾ ਗਿਆਨ ਦਾ ਮੇਲਾ, ਇਹ ਬਹੁਤ ਸਾਰਾ ਗਿਆਨ ਮਿਲਦਾ ਇੱਥੋਂ।
ਉਹ ਮੇਲੇ ਹੋਰ ਹੁੰਦੇ ਨੇ।
ਤੁਹਾਡੇ ਆਪਦੇ ਬੱਚੇ ਪੋਤੇ ਆਂਦੇ ਨੇ ਉਰੇ?
ਹਾਂਜੀ, ਬੇਟੇ ਨੂੰ ਮੈਂ ਦਿਖਾਇਆ ਇੱਕ ਦੋ ਬੇਟੇ ਨੂੰ ਲੈ ਕੇ ਆਇਆ ਨਾਲ।
ਅੱਛਾ, ਉਹ ਇੰਜੋਏ ਕਰਦੇ ਨੇ?
ਹਾਂਜੀ ਹਾਂ।
ਹੁਣ ਬੱਚੇ ਬਾਹਰ ਚਲੇ ਗਏ, ਬਾਹਰ ਹੁਣ ਜੇ ਖੇਤੀ ਦੇ ਵੱਲ ਰੁਝਾਨ ਬੱਚਿਆਂ ਦਾ ਘਟ ਗਿਆ, ਸਾਰਾ ਯੂਥ ਬਾਹਰ ਚਲਿਆ ਗਿਆ, ਸਭ ਕੈਨੇਡਾ ਜਾ ਵੜੇ।
ਜੀ। ਹੂੰ।
ਹੁਣ ਇੱਥੇ ਸਾਡੇ ਵਰਗੇ ਬਜ਼ੁਰਗ ਰਹਿ ਗਏ।
ਜੀ।
ਹਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤਾਂ ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਆਏ ਹੋ ਤੁਸੀਂ?
ਲਖਵਿੰਦਰ ਸਿੰਘ ਨਾਮ ਹੈ ਜੀ, ਮੱਖੂ, ਡਿਸਟ੍ਰਿਕਟ ਫਿਰੋਜ਼ਪੁਰ ਜੀ।
ਫਿਰੋਜ਼ਪੁਰ ਤੋਂ ਆਏ ਹੋ। ਤੇ ਕਿੰਨੇ ਸਾਲ ਹੋ ਗਏ ਮੇਲੇ ਚ ਆਉਂਦਿਆਂ ਨੂੰ?
ਕਰੀਬ ਹੋ ਹੀ ਗਿਆ 5 ਸਾਲ ਮੈਨੂੰ।
5 ਸਾਲ।
ਹਾਂਜੀ।
ਤੇ 5 ਸਾਲਾਂ ਦੇ ਵਿੱਚ ਮੇਲੇ 'ਚ ਬਦਲਾਵ ਕੀ ਨਜ਼ਰ ਆਇਆ?
ਬਦਲਾਵ ਹਰ ਵਾਰੀ ਗਹਿਮਾ ਗਹਿਮੀ ਹੁੰਦੀ ਹੈ, ਐਤਕੀ ਰੌਣਕ ਘੱਟ ਹੈ ਕੁਝ।
ਅੱਛਾ।
ਤੇ ਦੂਸਰੀ ਗੱਲ ਹੈ ਵੀ ਚੰਗੀਆਂ ਕਿਸਮਾਂ ਵੀ ਕਈ ਦਿੱਤੀਆਂ ਨੇ ਇਹਨਾਂ ਨੇ। ਪਿਛਲੀ ਵਾਰ 826 ਕਣਕ ਦੀ ਵੈਰਾਈਟੀ ਦਿੱਤੀ ਹੈ, ਮੈਂ ਲੈ ਕੇ ਗਿਆ ਸੀ, ਬਹੁਤ ਹੀ ਜ਼ਿਆਦਾ ਸੁਪਰ ਝਾੜ, 28 ਕੁਇੰਟਲ 40 ਕਿਲੋ ਮੈਂ ਉਹਦਾ ਲਿਆ, 11 ਏਕੜ ਲਾਈ ਸੀ। ਤੇ ਬਾਕੀ ਜਿਹੜੀਆਂ ਹੋਰ ਆ ਜ਼ਮੀਨੀ ਪੱਧਰ ਤੇ ਜਿਹੜੇ ਸੁਧਾਰ ਕਰਨ ਵਾਲੇ, ਉਹ ਮਾਹਰਾਂ ਨੂੰ ਪਤਾ, ਹੋਰ ਕਰਨ, ਕਿਸਾਨਾਂ ਦੀ ਬਿਹਤਰੀ ਲਈ ਕੰਮ ਕਰਨ। ਤੇ ਜਿਹੜੀ ਕੋਈ ਖਾਦ ਦੀ ਸ਼ੋਰਟੇਜ ਆ ਜਾਂਦੀ ਹੈ, ਖਰਾਬ ਹੁੰਦੇ ਆ ਜ਼ਿਮੀਂਦਾਰ, ਉਹਦਾ ਤੇ ਕੋਈ ਉਹਦਾ ਬਦਲਾਅ ਵਾਸਤੇ ਜਾਂ ਕੁਝ ਵੀ ਜਿਹੜਾ ਹੋਰ ਕਿਸਾਨਾਂ ਦੀ ਭਲਾਈ ਲਈ ਕਰ ਸਕਦੇ ਆ, ਉਹ ਕਰਨਾ ਚਾਹੀਦਾ।
ਕੁਝ ਹੋਰ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਇਹੀ ਹੈ, ਜਿਹੜਾ ਐਗਰੀਕਲਚਰ ਦੇ ਨਾਲ ਜੁੜੇ ਆ ਉਹ ਇੱਥੇ ਜ਼ਰੂਰ ਆਉਣ। ਜਿਹੜੇ ਜਿਹੜੇ ਜੇ ਕੋਈ ਮੱਛੀ ਪਾਲਣ ਹੈ ਜਾਂ ਪਸ਼ੂ ਪਾਲਣ ਦੇ ਵਿੱਚ ਹੋਰ ਕੋਈ ਗਾਵਾਂ ਪਾਲਦਾ ਹੈ, ਕਿਸੇ ਵੀ ਤਰੀਕੇ ਦਾ ਹੈਗਾ, ਉਹ ਸਿਖਲਾਈ ਲੈਣ ਤਾਂ ਕਿ ਥੋੜ੍ਹਾ ਜਿਹਾ ਆਸਾਨੀ ਹੋ ਸਕੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮੈਮ।
ਕਿੱਥੋਂ ਆਏ ਤੁਸੀਂ?
ਲੁਧਿਆਣੇ ਤੋਂ ਹੀ ਆ ਮੈਂ, ਡੇਹਲੋਂ ਕੋਲੇ ਰੁੜਕਾ ਪਿੰਡ ਹੈ।
ਅੱਛਾ, ਕੀ ਨਾਮ ਹੈ ਤੁਹਾਡਾ?
ਹਰਜੀਤ ਸਿੰਘ ਹੈ ਜੀ।
ਤੇ ਕਿਸਾਨ ਮੇਲੇ 'ਚ ਪਹਿਲੀ ਵਾਰ ਆਏ ਹੋ?
ਨਹੀਂ, ਹਰੇਕ ਸਾਲ ਆਉਂਦੇ ਆ ਮੈਮ।
ਤੇ ਕਿਵੇਂ ਦਾ ਐਕਸਪੀਰੀਅੰਸ ਹੈ ਇਸ ਵਾਰ ਦਾ?
ਵਧੀਆ ਮੈਮ, ਵਧੀਆ ਰਹਿੰਦਾ ਐਕਸਪੀਰੀਅੰਸ, ਨਵੀਂ ਚੀਜ਼ ਦਾ ਪਤਾ ਲੱਗਦਾ, ਜਿਵੇਂ ਬੂਟਿਆਂ ਬਾਰੇ, ਡੈਰੀ ਫਾਰਮ ਬਾਰੇ, ਪ੍ਰੋਡਕਟਾਂ ਬਾਰੇ, ਹਰੇਕ ਪ੍ਰੋਡਕਟ ਦਾ ਪਤਾ ਲੱਗਦਾ ਵਾ, ਜਿਵੇਂ ਮਸ਼ੀਨਰੀ ਬਾਰੇ ਸਾਰਾ ਕੁਝ, ਕਿਹੜੀ ਆਈ ਆ ਨਵੀਂ, ਹਰੇਕ ਟੈਕਨੋਲੋਜੀ ਬਾਰੇ ਪਤਾ ਲੱਗਦਾ ਮੈਮ।
ਜਿੰਨੀ ਵਾਰ ਆਉਂਦੇ ਹੋ ਕੁਛ ਨਾ ਕੁਛ ਲੈ ਕੇ ਹੀ ਜਾਂਦੇ ਹੋ?
ਹਾਂਜੀ, ਹਰੇਕ ਵਾਰੀ ਲੈ ਕੇ ਜਾਂਦੇ ਆ।
ਇਸ ਵਾਰ ਕੀ ਲੈ ਕੇ ਚੱਲੇ ਹੋ?
ਇਸ ਵਾਰੀ ਬੂਟੇ ਲਏ ਨੇ ਜੀ।
ਅੱਛਾ।
ਤੇ ਆ ਪਸ਼ੂਆਂ ਲਈ ਲਿਆ ਵਾ, ਮੈਡੀਸਨ ਲਈ ਆ ਥੋੜੀ ਜਿਹੀ।
ਅੱਛਾ ਜੀ।
ਤੇ ਹਜੇ ਸਮਾਨ ਥੋੜਾ ਜਿਹਾ ਗਾਂਹ ਤੋਂ ਲੈਣਾ ਵਾ, ਫਿਰ ਚੱਕ ਕੇ ਔਖਾ ਹੋ ਜਾਂਦਾ ਤੁਰਨਾ।
ਓਵਰਆਲ ਮੇਲਾ ਵਧੀਆ ਲੱਗ ਰਿਹਾ?
ਹਾਂਜੀ, ਮੇਲਾ ਵਧੀਆ ਲੱਗਦਾ ਜੀ।
Thank you.
Thank you ma'am.
ਕੋਈ ਕਮੀ ਪੇਸ਼ੀ?
ਕਮੀ ਪੇਸ਼ੀ ਮੈਮ ਐਤਕੀ ਨਾ ਥੋੜਾ ਜਿਹਾ ਆਪਣੇ ਮਸ਼ੀਨਰੀ ਦਾ ਜਿਵੇਂ ਥੋੜਾ ਘੱਟ ਆਇਆ, ਅੱਗੇ ਜ਼ਿਆਦਾ ਹੁੰਦਾ ਵਾ, ਐਤਕੀ ਥੋੜੇ ਸਟਾਲ ਘੱਟ ਸੀਗੇ।
ਬਾਕੀ ਠੀਕ ਹੈ?
ਹਾਂ, ਬਾਕੀ ਠੀਕ ਹੈ ਜੀ। ਇੱਧਰ ਪਸ਼ੂਆਂ ਦਾ ਵੀ ਠੀਕ ਆ ਤੇ ਆ ਬਾਗਬਾਨੀ ਦਾ ਵੀ ਸਾਰਾ ਠੀਕ ਆ, ਤੇ ਉਧਰ ਥੋੜਾ ਜਿਹਾ ਐਤਕੀ ਕਮੀ ਲੱਗੀ ਆ ਜੀ।
ਤੇ ਕਿਸਾਨ ਮੇਲੇ 'ਚ ਪਹਿਲੀ ਵਾਰ ਆਏ ਹੋ?
ਨਹੀਂ ਨਹੀਂ, ਮੈਂ ਨਾ ਇੱਥੇ ਮੁਲਾਜ਼ਮ ਆ, ਮੈਨੂੰ 19 ਸਾਲ ਹੋ ਗਏ, 20ਵਾਂ ਸਾਲ ਲੱਗ ਗਿਆ। ਮੈਂ ਲੈਂਡਸਕੇਪ ਨਰਸਰੀ ਸਟੇਟ ਆਫਿਸ ਦੇ ਵਿੱਚ ਡਿਊਟੀ ਕਰਦਾ।
ਖੂਬੀਆਂ ਤੇ ਖਾਮੀਆਂ ਫਿਰ ਬਖੂਬੀ ਪਤਾ ਹੋਣੀਆਂ ਇੱਥੇ ਦੀਆਂ।
ਹਾਂਜੀ, ਕਿਰਪਾ ਜੀ।
ਕਿਰਪਾ। ਕਿਵੇਂ ਦਾ ਲੱਗ ਰਿਹਾ ਹੈ? ਕੀ ਲੱਗਦਾ ਹੈ ਕਿ ਪਹਿਲਾਂ ਨਾਲੋਂ ਕੀ ਡਿਫਰੈਂਟ ਕੀ ਹੈ?
ਨਹੀਂ, ਸਾਰਾ ਕੁਝ ਪਹਿਲਾਂ ਵਾਂਗੂ ਹੀ ਆ, ਬਹੁਤ ਵਧੀਆ ਵਾ।
ਅੱਛਾ।
ਹਾਂਜੀ।
ਤੇ ਘਰੋਂ ਵੀ ਆਉਂਦੇ ਨੇ ਸਾਰੇ?
ਨਹੀਂ, ਘਰ ਹਾਂਜੀ, ਆਉਂਦੇ ਨੇ, ਬੱਚੇ ਆਉਂਦੇ ਨੇ, ਮੇਲਾ ਦੇਖ ਕੇ ਮੁੜ ਜਾਂਦੇ ਨੇ।
ਮੇਲੇ ਤੇ? ਅੱਛਾ।
ਹਾਂਜੀ।
ਤੇ ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਕਿ ਕਿਵੇਂ ਦਾ ਐਕਸਪੀਰੀਅੰਸ ਹੈ ਮੇਲੇ ਦੇ ਵਿੱਚ?
ਉਹ ਕਹਿੰਦੇ ਆ ਵੀ ਬਹੁਤ ਵਧੀਆ ਲੱਗਦਾ, ਅਲੱਗ-ਅਲੱਗ ਤਰ੍ਹਾਂ ਦੇ ਲੋਕ ਅਲੱਗ-ਅਲੱਗ ਡਿਸਟ੍ਰਿਕਟ ਆਉਂਦੇ ਨੇ, ਹਰੇਕ ਬੰਦਾ ਮਿਲਦਾ ਕਿ ਵਧੀਆ ਵੀ ਮਿਲਦੇ ਨੇ, ਕੁਝ ਜਾਣਕਾਰੀ ਦੇ ਕੇ ਜਾਂਦੇ ਆ, ਕੁਝ ਲੈ ਕੇ ਜਾਂਦੇ ਨੇ, ਤੇ ਕੁੱਲ ਮਿਲਾ ਕੇ ਸਾਰਾ ਕੁਝ ਵਧੀਆ ਹੀ ਆ।
ਰਸ਼ ਅੱਗੇ ਨਾਲੋਂ ਕਿੰਨਾ ਆ?
ਰਸ਼ ਥੋੜਾ ਘੱਟ ਅੱਗੇ ਨਾਲੋਂ।
ਅੱਛਾ।
ਪਿਛਲੇ ਮੇਲੇ 'ਚ ਬਹੁਤ ਰਸ਼ ਸੀਗਾ। ਇੱਕ ਹੀ ਜਾਂ ਤਾਂ ਤੁਸੀਂ ਲਾ ਲਓ ਵੀ ਕਿਸਾਨ ਨਾਰਾਜ਼ ਨੇ ਜਾਂ ਕਿਸੇ ਸਰਕਾਰਾਂ ਕਰਕੇ ਥੋੜਾ ਬਹੁਤਾ ਰਸ਼ ਦਾ ਫਰਕ ਹੈਗਾ। ਬਾਕੀ ਐਦਾਂ ਵੀ ਨਹੀਂ ਕਹਿ ਸਕਦੇ ਵੀ ਰਸ਼ ਘੱਟ ਆ, ਕੱਲ੍ਹ ਨੂੰ ਵੱਧ ਵੀ ਸਕਦਾ।
ਜੀ।
ਹਾਂ, ਇਹ ਕੱਲ੍ਹ ਨੂੰ ਮੇਲਾ ਹੈਗਾ, ਕਿਉਂਕਿ ਉਹ ਇਦਾਂ ਹੁੰਦਾ ਨਾ, ਕਈ ਵਾਰੀ ਪਹਿਲੇ ਦਿਨ ਰਸ ਬਹੁਤ ਜ਼ਿਆਦਾ ਪੈ ਜਾਂਦਾ, ਕਈ ਵਾਰੀ ਦੂਜੇ ਦਿਨ ਪੈ ਜਾਂਦਾ।
ਕੱਲ ਮੇਲਾ ਹੈਗਾ?
ਇਹ ਲੋਕਾਂ ਦੇ ਡਿਪੈਂਡ ਤੇ ਆ। ਬਾਕੀ ਆਪਾਂ ਕੱਲ੍ਹ ਬਾਰੇ ਕੁਝ ਕਹਿ ਨਹੀਂ ਸਕਦੇ, ਕੱਲ੍ਹ ਨੂੰ ਹੋਰ ਵੀ ਜ਼ਿਆਦਾ ਰਸ ਪੈ ਸਕਦਾ।
ਕੱਲ ਰਸ਼ ਹੋਣ ਦੇ ਚਾਂਸਸ ਹੈਗੇ ਕਿਉਂਕਿ ਕੱਲ ਵੀਕਐਂਡ ਹੈ।
ਹਾਂ, ਬਿਲਕੁਲ।
ਸੈਟਰਡੇ ਹੈ, ਛੁੱਟੀ ਹੈ।
ਬਿਲਕੁਲ, ਹਾਂਜੀ, ਕੱਲ੍ਹ ਨੂੰ ਲੋਕਾਂ ਨੂੰ ਛੁੱਟੀ ਆ ਤੇ ਜ਼ਰੂਰ ਆਉਣਗੇ।
ਜੀ।
ਹਾਂਜੀ।
ਕਿਵੇਂ ਦਾ ਲੱਗ ਰਿਹਾ ਤੁਹਾਨੂੰ ਕਿਸਾਨ ਮੇਲੇ ਤੇ ਆ ਕੇ?
ਬਹੁਤ ਵਧੀਆ ਜੀ।
ਕਿਵੇਂ ਦਾ ਐਕਸਪੀਰੀਅੰਸ ਹੈ?
ਬਹੁਤ ਵਧੀਆ ਐਕਸਪੀਰੀਅੰਸ ਆ, ਬਹੁਤ ਵਧੀਆ ਸਾਰਾ ਕੁਝ ਆ। ਕਿਸਾਨ ਲਈ ਜਾਂਦੇ ਆ, ਫਲ ਲਈ ਜਾਂਦੇ ਆ, ਬੂਟੇ ਲਈ ਜਾਂਦੇ ਆ, ਫਲਾਂ ਵਾਲੇ ਬੂਟੇ ਲਈ ਜਾਂਦੇ ਆ, ਹੋਰ ਲੈਂਡਸਕੇਪ ਨਰਸਰੀ ਦੇ ਬਾਰੇ ਜਾਣਕਾਰੀ ਲਈ ਜਾਂਦੇ ਆ। ਬਹੁਤ ਅੱਛੇ, ਬਹੁਤ ਵਧੀਆ ਮਾਹੌਲ ਹੈ ਜੀ।
ਤੁਹਾਨੂੰ ਕਿੰਨੀ ਦੇਰ ਹੋ ਗਈ ਪੀਏਯੂ ਦਾ ਕਿਸਾਨ ਮੇਲਾ ਦੇਖਦੇ ਨੂੰ?
ਮੈਨੂੰ ਤਾਂ ਹੋ ਗਏ ਜੀ 15-20 ਸਾਲ ਹੋ ਗਏ।
ਤੁਸੀਂ ਇੱਥੇ ਮੁਲਾਜ਼ਮ ਹੋ?
ਹਾਂਜੀ, ਮੁਲਾਜ਼ਮ ਹੈ ਜੀ।
ਅੱਛਾ, ਤੇ ਲੋਕਾਂ ਦੀ ਫੁੱਟਫਾਲ ਕਿੰਨੀ ਕੁ ਹੈਗੀ ਹੈ?
ਮਤਲਬ ਹੈ ਜੀ?
ਲੋਕੀ ਕਿੰਨੇ ਕੁ ਆ ਰਹੇ ਨੇ?
ਲੋਕੀ ਪਿਛਲੇ ਵਾਰ ਨਾਲੋਂ ਥੋੜਾ ਜਿਹਾ ਘੱਟ ਆ, ਥੋੜਾ 10% ਘੱਟ ਆ ਸ਼ਾਇਦ, ਕੁਝ ਕੋਈ ਛੁੱਟੀ ਕਰਕੇ ਹੋ ਸਕਦਾ ਕੱਲ੍ਹ ਇਹ ਪੂਰੀ ਹੋ ਜਾਏ ਭਰਪਾਈ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਮੋਗਾ ਡਿਸਟ੍ਰਿਕਟ ਤੋਂ ਆਏ ਹਾਂ ਜੀ।
ਕੀ ਬਾਤ ਹੈ।
ਲੋਪੋ ਤੋਂ।
ਕਿਆ ਨਾਮ ਕਿਆ ਹੈ ਤੁਹਾਡਾ?
ਮਾਸਟਰ ਮਨਪ੍ਰੀਤ ਸਿੰਘ।
ਮਾਸਟਰ ਮਨਪ੍ਰੀਤ ਸਿੰਘ ਜੀ, ਇੱਥੇ ਪਹੁੰਚ ਕੇ ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੇ ਸਾਲਾਂ ਤੋਂ ਆ ਰਹੇ ਹੋ ਇੱਥੇ? ਪਹਿਲੀ ਵਾਰ ਆਏ ਹੋ?
ਨਹੀਂ, ਬਹੁਤ ਟਾਈਮ ਹੋ ਗਿਆ ਜੀ। ਘੱਟੋ ਘੱਟ ਪਹਿਲਾਂ ਪਾਪੇ ਹੁਣੀ ਆਉਂਦੇ ਹੁੰਦੇ ਸੀਗੇ।
ਅੱਛਾ।
20 15-20 ਸਾਲ ਤਾਂ ਮੈਨੂੰ ਹੀ ਹੋ ਗਏ ਜੀ ਹੁਣ ਆਉਂਦੇ ਨੂੰ।
ਅੱਛਾ, ਤੇ ਪਹਿਲਾਂ ਨਾਲੋਂ ਹੁਣ ਕੀ ਫਰਕ ਲੱਗ ਰਿਹਾ ਮੇਲੇ ਦੇ ਵਿੱਚ?
ਮੇਲੇ ਦੇ ਵਿੱਚ ਹੁਣ ਫਰਕ ਇਹ ਲੱਗ ਰਿਹਾ ਜੀ, ਕਿਉਂਕਿ ਮੇਲੇ ਬਹੁਤ ਜ਼ਿਆਦਾ ਲੱਗਣ ਲੱਗ ਗਏ ਤੇ ਥੋੜਾ ਜਿਹਾ ਮੇਲੇ ਦੇ ਵਿੱਚ ਰਸ਼ ਆ ਜਿਹੜਾ ਉਹ ਘਟ ਗਿਆ।
ਤੇ ਇਹ ਤਾਂ ਫਿਰ ਤੁਹਾਡੇ ਲਈ ਚੰਗੀ ਗੱਲ ਹੈ ਨਾ?
ਨਹੀਂ, ਚੰਗੀ ਗੱਲ ਨਹੀਂ ਇਹ।
ਠੀਕ ਹੈ।
ਕਿਉਂਕਿ ਨਵੀਆਂ ਨਵੀਆਂ ਟੈਕਨੋਲੋਜੀਆਂ ਜਿਹੜੀਆਂ ਵਾ ਉਹ ਥਾਂ ਥਾਂ ਤੇ ਜਿਹੜੇ ਮੇਲੇ ਆ ਉਹਨਾਂ ਦੇ ਵਿੱਚ ਜਿਹੜੀਆਂ ਕੰਪਨੀਆਂ ਹੈ, ਬਾਹਰੋਂ ਆ ਰਹੀਆਂ ਕੰਪਨੀਆਂ ਹੈ, ਉਹ ਨਵੀਂ ਤਕਨੀਕ ਦੇ ਨਾਲ ਆਪ ਹੀ ਮੇਲੇ ਆਪ ਹੀ ਵੱਖਰੇ ਕਰਵਾ ਰਹੀਆਂ ਵਾ। ਇਹ ਇੱਕ ਕਾਮਨ ਮੇਲਾ ਸੀਗਾ, ਜਦ ਕਿ ਇਹ ਕਾਮਨ ਰਿਹਾ ਨਹੀਂ ਹੁਣ।
ਹੁੰਦੇ ਆ।
ਹਾਂ।
ਤੁਸੀਂ ਕਹਿਣਾ ਚਾਹੁੰਦੇ ਹੋ ਕਿ ਪਹਿਲਾਂ
ਇਹ ਆਮ ਲੋਕਾਂ ਦਾ ਮੇਲਾ ਸੀ
ਤੇ ਹੁਣ ਇਹ ਆਮ ਲੋਕਾਂ ਦਾ ਨਹੀਂ ਹੈ?
ਨਹੀਂ, ਹੁਣ ਐਡੇ ਐਡੇ ਟਰੈਕਟਰ ਆ, ਜ਼ਮੀਨਾਂ ਛੋਟੀਆਂ ਛੋਟੀਆਂ, ਤੇ ਕੀ ਕਰਨਗੇ ਲੋਕ ਆ ਕੇ?
ਗੱਲ ਸਹੀ।
ਠੀਕ ਹੈ ਨਾ? ਆਲੂਆਂ ਦਾ ਰੇਟ ਨਹੀਂ ਬਣ ਰਿਹਾ, ਸਬਜ਼ੀ ਦਾ ਕੋਈ ਰੇਟ ਨਹੀਂ ਬਣ ਰਿਹਾ। ਇੱਥੇ ਟਰੈਕਟਰ ਦੇਖ ਕੇ ਤਾਂ ਆਲੂਆਂ ਵਾਲੇ ਤਾਂ ਮੈਨੂੰ ਲੱਗਦਾ ਵੀ ਐਰਕੀ ਜਿੰਨੇ ਸਬਜ਼ੀ ਵਾਲੇ ਸੀ ਆਲੂਆਂ ਵਾਲੇ, ਉਹਨਾਂ ਨੂੰ 4x4 tractor ਚਾਹੀਦੇ ਆ, ਤੇ ਉਹਨਾਂ ਨੇ 4x4 tractor ਨਹੀਂ ਦੇ ਝਾਕਦੇ ਹੀ ਨਹੀਂ, ਉਹ ਆਲੂ ਖੇਤਾਂ 'ਚ ਗਲੀ ਜਾਂਦੇ ਆ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਕਿਸਾਨੀ ਮੇਲਾ ਕਿਸਾਨਾਂ ਲਈ ਸੀ, ਪਰ ਹੁਣ ਇਹ ਇਕੱਲੇ ਕਿਸਾਨਾਂ ਲਈ ਨਹੀਂ ਰਹਿ ਗਿਆ?
ਨਹੀਂ, ਹੁਣ ਤਾਂ ਇਹ ਮੈਨੂੰ ਲੱਗਦਾ ਵੀ ਆਉਣ ਵਾਲੇ ਅਗਲੇ ਡੈਕੇਡ ਦੇ ਵਿੱਚ ਇਹ ਇਸ ਤਰ੍ਹਾਂ ਦਾ ਮੇਲਾ ਚੇਂਜ ਹੋਊਗਾ ਵੀ ਨਵੀਆਂ ਨਵੀਆਂ ਗੱਲਾਂ ਆਉਣਗੀਆਂ ਇਹਦੇ ਵਿੱਚ, ਮਤਲਬ ਲੇਡੀਜ਼ ਲਈ ਵੀ ਇਹ ਮੇਲਾ ਪਬਲਿਕ ਫੇਅਰ ਬਣੂਗਾ ਇਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦਾ ਲੱਗ ਰਿਹਾ ਮੇਲੇ 'ਚ ਆ ਕੇ?
ਠੀਕ ਆ ਜੀ, ਵਧੀਆ।
ਪਹਿਲਾਂ ਵੀ ਆਏ ਹੋ ਕਦੇ?
ਹਾਂਜੀ, ਪਹਿਲਾਂ ਪਿਛਲੇ ਸਾਲ ਆਏ ਸੀ।
ਅੱਛਾ, ਤੇ ਪਿਛਲੇ ਸਾਲ ਤੇ ਹੁਣ ਨਾਲੋਂ ਕੀ ਫਰਕ ਕੀ ਲੱਗਦਾ?
ਨਹੀਂ, ਠੀਕ ਹੈ, ਥੋੜਾ ਜਿਹਾ ਜਦੋਂ ਜਿਹੜਾ ਹੁੰਦਾ ਆਪਾਂ ਕਣਕ ਵਾਲਾ ਹੁੰਦਾ ਜਾਂ ਮੇਲਾ, ਉਦੋਂ ਥੋੜਾ ਜਿਹਾ ਰਸ਼ ਜ਼ਿਆਦਾ ਹੁੰਦਾ, ਥੋੜਾ ਜਿਹਾ ਰਸ਼ ਹੁਣ ਥੋੜਾ ਜਿਹਾ ਘੱਟ ਆ ਇਸ ਵੇਲੇ।
ਘੱਟ ਹੈ।
ਹਾਂ।
ਕੀ ਪਤਾ ਕੱਲ ਰਸ਼ ਹੋਵੇ, ਕਿਉਂਕਿ ਕੱਲ ਸ਼ਨੀਵਾਰ।
ਹੋ ਸਕਦਾ, ਹਾਂਜੀ ਹੋ ਸਕਦਾ।
ਸ਼ਾਪਿੰਗ ਕੀਤੀ ਫਿਰ?
ਹਾਂ, ਥੋੜੀ ਬਹੁਤ ਕੀਤੀ, ਹਾਂ, ਬਾਕੀ ਬੂਟੇ ਬਾਟੇ ਲੈਣੇ ਆ ਜੀ।
ਅੱਛਾ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੇਜਰ ਸਿੰਘ ਸਰਪੰਚ।
ਕੀ ਬਾਤ ਹੈ, ਸਰਪੰਚ ਹੋ ਪਿੰਡ ਦੇ?
ਜੀ ਹਾਂ, ਪਿੰਡ ਦਾ ਸਰਪੰਚ ਹੈ।
ਕੀ ਬਾਤ ਹੈ, ਕਿਹੜੇ ਪਿੰਡ ਤੋਂ ਆਏ ਹੋ?
ਮੇਰਾ ਪਿੰਡ ਓਇੰਦਾ ਜੀ, ਮੋਰਿੰਡਾ ਬਲਾਕ, ਜ਼ਿਲ੍ਹਾ ਰੋਪੜ।
ਠੀਕ ਹੈ, ਤੇ ਕਿਵੇਂ ਦਾ ਪਹਿਲੀ ਵਾਰ ਆਏ ਹੋ?
ਨਹੀਂ, ਹੋ ਗਏ 25 ਸਾਲ ਹੋ ਗਏ ਆਉਂਦਿਆਂ ਨੂੰ ਜੀ ਮੇਲੇ ਤੇ।
ਮਤਲਬ ਤੁਹਾਨੂੰ ਤਾਂ ਫਿਰ ਚੰਗੀ ਤਰ੍ਹਾਂ ਪਤਾ ਕਿ ਮੇਲੇ 'ਚ ਕੀ ਕੀ ਕਮੀਆਂ ਤੇ ਕੀ ਕੀ ਚੰਗੀਆਂ ਗੱਲਾਂ ਆ।
ਮੇਲੇ ਦੇ ਵਿੱਚ ਜਿਉਂ-ਜਿਉਂ ਦਿਨ ਪਰ ਦਿਨ, ਜਿਵੇਂ ਇਹ ਦੱਸ ਰਹੇ ਆ ਵੀ ਜਿਹੜਾ ਜ਼ਮਾਨਾ ਐਡਵਾਂਸ ਹੋ ਰਿਹਾ, ਲੇਕਿਨ ਇੱਥੇ ਸਵਾਏ ਮਸ਼ੀਨਰੀ ਆਉਂਦੀ ਹੈ, ਮਸ਼ੀਨਰੀ ਵੀ ਵੱਡੀ ਵੱਡੀ ਮਸ਼ੀਨਰੀ ਆਉਂਦੀ ਹੈ ਜਿਹੜੀ ਆਮ ਕਿਸਾਨ ਦੀ ਅਪਰੋਚ ਤੋਂ ਬਾਹਰ ਹੈ, ਕਿਉਂਕਿ ਮੋਸਟਲੀ ਜਿਹੜਾ ਪੰਜਾਬ ਦਾ ਕਿਸਾਨ ਉਹ ਤਾਂ ਛੋਟਾ ਹੀ ਹੈ ਜੀ। ਕਿਉਂਕਿ ਜਿਹੜੇ ਇਹਨਾਂ ਨੇ ਦੱਸਦੀਆਂ ਇੱਥੇ ਤਕਨੀਕਾਂ ਵੀ ਦੱਸਦੀਆਂ, ਅਸੀਂ ਕਿਸਾਨ ਹੈ, ਕਿਸਾਨ ਕਰ ਰਹੇ ਹਾਂ ਜੀ, ਪਰ ਉਹਨਾਂ ਨੂੰ ਅਫੋਰਡ ਕਰਨਾ ਬੜਾ ਔਖਾ ਜੀ, ਬੜਾ ਮੁਸ਼ਕਲ ਹੈ ਜੀ।
ਤਾਂ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਛੋਟਾ ਕਿਸਾਨ ਹੈ ਉਹਦਾ ਇੱਥੇ ਆ ਕੇ ਕੋਈ ਫਾਇਦਾ ਨਹੀਂ?
ਨਹੀਂ, ਛੋਟੇ ਕਿਸਾਨ ਦਾ ਕੋਈ ਫਾਇਦਾ ਨਹੀਂ। ਹੁਣ ਅਸੀਂ ਬੀਜਾਂ ਵੱਲ ਗਏ ਸੀਗੇ ਜੀ, ਜਿਹੜੇ ਬੀਜ ਆ ਜੀ ਉਹੀ ਪੁਰਾਣੇ ਬੀਜ ਚੱਲ ਰਹੇ ਆ, ਜਿਹੜੇ ਬੀਜ ਚੱਲ ਵੀ ਰਹੇ ਸੀਗੇ ਜੀ ਉਹ ਸਾਨੂੰ ਮਿਲ ਨਹੀਂ ਰਹੇ ਜੀ। ਹੁਣ 100 PR 132 ਇਹਨਾਂ ਨੇ ਕਿਸਮ ਕੱਢੀ ਆ, ਉਹ ਐਡੀ ਕੁ ਲਾਈਨ ਹੈ ਜੀ, ਉਹ ਮਿਲ ਨਹੀਂ ਰਿਹਾ। ਤੇ ਉਹਦਾ ਇਹ ਨਹੀਂ ਪਤਾ PR 131 ਸੀਗਾ, ਉਹ ਪਿੱਛੇ ਕਾਮਯਾਬ ਨਹੀਂ ਹੋਇਆ, ਲੇਕਿਨ ਇਹਨਾਂ ਕੋਲ ਮੇਨ ਉਹੀ ਬੀਜ ਹੈ ਜੀ। ਹਾਂ, ਮੋਸਟਲੀ ਪਿੱਛੇ ਸਾਨੂੰ ਪ੍ਰੋਬਲਮ ਆਈ, ਅਸੀਂ ਝੋਨੇ ਦੇ ਹਾਈਬ੍ਰਿਡ ਬੀਜੇ ਸੀਗੇ ਬੀਜ, ਲੇਕਿਨ ਉਹਨਾਂ ਦੀ ਪ੍ਰੋਬਲਮ ਆ ਗਈ, ਉਹ ਮਾਰਕੀਟ ਦੇ ਵਿੱਚ ਸ਼ੈਲਰ ਵਾਲੇ ਨੇ ਉਹਨਾਂ ਨਾ ਕਰਤੀ ਤੇ ਪਿਛਲੇ ਸਾਲ ਝੋਨਾ ਸਾਡਾ ਰੁਲਿਆ ਜੀ। ਇਸ ਵਾਰ ਸਾਨੂੰ ਦਿੱਕਤ ਹੈ ਵੀ ਅਸੀਂ ਝੋਨੇ ਦਾ ਬੀਜ ਕਿਹੜਾ ਬੀਜਾਂਗੇ। ਜੇ ਇਹਨਾਂ ਵਾਲੇ ਬੀਜ ਬੀਜਦੇ ਆ ਜੀ ਤਾਂ ਉਹ ਝਾੜ ਦੇ ਵਿੱਚ ਕਾਫੀ ਘੱਟ ਜਾਂਦੇ ਜੀ, ਹਾਈਬ੍ਰਿਡ ਬੀਜਾਂ ਨਾਲੋਂ ਝਾੜ ਬੜਾ ਘੱਟ ਹੈ ਜੀ ਉਹਨਾਂ ਦਾ।
ਯੂਨੀਵਰਸਿਟੀ ਵੀ ਉਸ ਟਾਈਮ ਦੇ ਵਿੱਚ ਪੱਲਾ ਹੀ ਛੁਡਵਾ ਜਾਂਦੀ ਹੈ ਇਸ ਚੀਜ਼ ਤੇ।
ਤੁਸੀਂ ਵੀ ਇਹਨਾਂ ਦੇ ਨਾਲ ਹੋ?
ਹਾਂਜੀ ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਮਜੀਤ ਸਿੰਘ।
ਬਠਿੰਡੇ ਤੋਂ ਹੀ ਹੋ?
ਨਹੀਂ, ਮੈਂ ਸਮਰਾਲਾ ਬਲਾਕ ਤੋਂ ਜੀ। ਹਾਂਜੀ।
ਤੇ ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਆਉਂਦੇ?
ਇਹਨਾਂ ਤਕਰੀਬਨ ਅਸੀਂ ਇਕੱਠੇ ਆਉਂਦੇ ਹਾਂ ਮੈਡਮ।
ਅੱਛਾ।
ਹਾਂਜੀ।
ਜਿਵੇਂ ਇਹਨਾਂ ਨੇ ਕਿਹਾ ਕਿ ਛੋਟੇ ਕਿਸਾਨ ਦੇ ਲਈ ਇੱਥੇ ਕੁਝ ਨਹੀਂ ਹੈ, ਕੀ ਇਹ ਸੱਚ ਹੈ?
ਨਹੀਂ, ਕੁਝ ਤਾਂ ਨਹੀਂ ਆਪਾਂ ਚਲੋ ਕਹਿ ਸਕਦੇ, ਮਤਲਬ ਛੋਟੇ ਕਿਸਾਨ ਦੇ ਆਪਾਂ ਇਹ ਕਹਿ ਸਕਦੇ ਹਾਂ ਵੀ ਬਜਟ ਤੋਂ ਬਾਹਰ ਹੈ ਕੰਮ। ਹਾਂਜੀ,
ਬਜਟ ਤੋਂ ਬਾਹਰ ਹੈ। ਤੇ ਕੀ ਕਹਿਣਾ ਚਾਹੋਗੇ ਯੂਨੀਵਰਸਿਟੀ ਵਾਲਿਆਂ ਨੂੰ ਕਿ ਉਹਨਾਂ ਬਾਰੇ ਵੀ ਸੋਚੋ?
ਯੂਨੀਵਰਸਿਟੀ ਨੂੰ ਅਸੀਂ ਇੱਕ ਤਾਂ ਮੇਨ ਇਹ ਗੱਲ ਕਹਿਣਾ ਚਾਹਾਂਗੇ ਵੀ ਜਿਵੇਂ ਜੋ ਸਟਾਲਾਂ ਆਉਂਦੀਆਂ ਨੇ ਇਹਨਾਂ ਦਾ ਭੰਡਾਗਾ ਘੱਟ ਕਰਨ ਜੀ। ਜਦੋਂ ਜਿਹੜਾ ਆਮ ਲੋਕਲ ਬੰਦਾ ਆਉਂਦਾ ਉਹਦੇ ਤੇ ਇਹ ਚੀਜ਼ ਦਾ ਜੇਬਾਂ ਤੇ ਬਹੁਤ ਪ੍ਰਭਾਵ ਪੈਂਦਾ। ਦੇਖੋ ਹੁਣ ਹਰੇਕ ਬੰਦਾ ਚੱਲ ਕੇ ਆਉਂਦਾ, ਇੰਨੀ ਬਜਟ ਕਿਸੇ ਕੋਲ ਹੈ ਨਹੀਂ। ਇੱਥੇ ਅਸੀਂ ਆਉਂਦੇ ਆ ਇਸ ਕਰਕੇ ਹੁੰਦੇ ਆ ਵੀ ਸਾਨੂੰ ਚੀਜ਼ ਕੋਈ ਨਾ ਕੋਈ ਲਿਮਿਟ ਰੇਟ ਤੇ ਮਿਲ ਜਾਵੇ, ਪਰ ਬਾਹਰ ਨਾਲੋਂ ਰੇਟ ਇੱਥੇ ਜ਼ਿਆਦਾ ਨੇ। ਇਹ ਚੀਜ਼ ਦਾ ਵੀ ਬਹੁਤ ਹੈਗਾ ਫਰਕ ਪੈਂਦਾ ਇਸ।
ਕਿਉਂਕਿ ਜਿਹੜੀ ਵੀ ਕੰਪਨੀ ਇੱਥੇ ਇੰਪਲੀਮੈਂਟ ਵੀ ਲੱਗਦੇ ਨੇ ਜੀ ਇੱਥੇ, ਉਹ ਕਹਿ ਦਿੰਦੇ ਵੀ ਮੇਲਾ ਆਫਰ ਹੈ ਜੀ, ਲੇਕਿਨ ਕੋਈ ਆਫਰ ਨਹੀਂ ਹੈਗੀ। ਸਾਨੂੰ ਬਾਹਰੋਂ ਚੀਜ਼ ਸਸਤੀ ਮਿਲ ਜਾਂਦੀ, ਇੱਥੇ ਮਹਿੰਗੀ ਮਿਲਦੀ ਹੈ ਜੀ। ਇਹ ਚੀਜ਼ ਚਾਹੀਦੀ ਹੈ ਵੀ ਥੋੜ੍ਹਾ ਸਸਤਾ ਹੋਣਾ ਚਾਹੀਦਾ ਜੀ।
ਤੇ ਕਰਾਊਡ ਮੈਂ ਸੁਣਿਆ ਹੈ ਕਿ ਪਹਿਲਾਂ ਨਾਲੋਂ ਘੱਟ ਹੈ ਇੱਥੇ।
ਕਾਫੀ ਘੱਟ ਹੈ ਜੀ।
ਤੇ ਉਹਦਾ ਕਾਰਨ ਇਹ ਵੀ ਹੋ ਸਕਦਾ ਕਿ ਰੇਟ ਦਾ ਤਾਂ ਕੁਝ ਫਰਕ ਹੈ ਨਹੀਂ?
ਹਾਂ, ਉਹੀ ਹੈ ਨਾ, ਕਿਉਂਕਿ ਸਾਰੇ ਇਹੀ ਕਹਿ ਦਿੰਦੇ ਵੀ ਕੋਈ ਬੀਜ ਹੈ, ਕੋਈ ਇੰਪਲੀਮੈਂਟ ਉੱਦਾਂ ਦੇ ਹੀ ਹੈ। ਲੋਕਾਂ ਦੇ ਜਿਹੜਾ ਰੁਝਾਨ ਹੈ ਪਿੱਛੇ ਨੂੰ ਆ ਰਿਹਾ ਵੀ ਯਾਰ ਉੱਥੇ ਕੀ ਕਰਨਾ। ਸਾਡੇ ਪਿੰਡ ਦੇ ਵਿੱਚੋਂ ਮੇਰੇ ਖਿਆਲ ਵੀ ਅਸੀਂ 5-7 ਬੰਦੇ ਆਏ ਹੋਣੇ, 1400 ਵੋਟ ਆ ਸਾਡੀ।
ਪਹਿਲਾਂ ਜ਼ਿਆਦਾ ਆਉਂਦੇ ਸੀ?
ਪਹਿਲਾਂ ਆਉਂਦੇ ਸੀਗੇ ਜੀ, ਹਾਂ, ਪਹਿਲਾਂ
ਬੰਦੇ ਹੁੰਦੇ ਸੀ। ਹਾਂ, ਹੌਲੀ ਹੌਲੀ ਬੰਦੇ ਇਦਾਂ ਹੀ ਪਿੱਛੇ ਹੋਈ ਜਾਂਦੇ ਨੇ। ਅਗਲਾ ਕਹਿੰਦਾ ਯਾਰ ਉਹ ਅਸੀਂ ਉੱਥੇ ਕਾਹਦੇ ਵਾਸਤੇ ਜਾਣਾ, ਜਦੋਂ ਕੋਈ ਫਾਇਦਾ ਲੈਣ ਵਾਸਤੇ ਹੀ ਬੰਦਾ ਆਉਂਦਾ ਕੋਈ ਨਾ ਕੋਈ, ਜੇ ਉਹਦਾ ਫਾਇਦਾ ਹੋਊਗਾ ਨਾ।
ਕੀ ਲੱਗਦਾ ਕਿ ਅਗਲੀ ਜਿਹੜੀ ਜਨਰੇਸ਼ਨ ਹੈ ਉਹ ਖੇਤੀ ਵੱਲ ਨੂੰ ਜਾਊਗੀ, ਕਿਸਾਨੀ ਵੱਲ ਨੂੰ ਜਾਊਗੀ?
ਮੈਡਮ, ਖੇਤੀ ਵੱਲ ਨੂੰ ਦੇਖੋ, ਸਾਡਾ ਪੰਜਾਬ ਦਾ ਜਿਹੜਾ ਮੁੱਖ ਧੰਦਾ ਉਹ ਖੇਤੀਬਾੜੀ ਹੈ ਜੀ। ਸਾਡਾ ਖੇਤੀਬਾੜੀ ਬਿਨਾਂ ਹੋਰ ਕੋਈ ਗੁਜ਼ਾਰਾ ਵੀ ਨਹੀਂ ਹੈਗਾ। ਅਸੀਂ ਖੇਤੀ ਨੂੰ ਛੱਡ ਵੀ ਨਹੀਂ ਸਕਦੇ ਜੀ, ਕਿਉਂਕਿ ਸਾਡਾ ਕਿੱਤਾ ਹੈ ਜੀ, ਸਾਡਾ ਰੁਜ਼ਗਾਰ ਹੈ, ਅਸੀਂ ਖੇਤੀ ਕਰਨੀ ਹੈ। ਲੇਕਿਨ ਸਾਨੂੰ ਇਹ ਚੀਜ਼ ਹੈ, ਗੌਰਮੈਂਟ ਕਹਿ ਰਹੀ ਹੈ ਵੀ ਝੋਨੇ ਨੂੰ ਬੰਦ ਕਰ ਦਿਓ ਜੀ, ਅਸੀਂ ਝੋਨਾ ਬੰਦ ਕਰ ਦਿੰਦੇ ਆ ਜੀ, ਲੇਕਿਨ ਅਸੀਂ ਜਿਹੜੀਆਂ ਸਾਡੀਆਂ ਦੂਜੀਆਂ ਫਸਲਾਂ ਸਾਨੂੰ ਉਹਦਾ ਰੇਟ ਸਾਨੂੰ ਵਾਜਬ ਰੇਟ ਮਿਲੇ, ਅਸੀਂ ਛੱਡ ਦਾਂਗੇ ਜੀ। ਹੁਣ ਪਾਣੀ ਦਾ ਮਸਲਾ ਬਹੁਤ ਜ਼ਿਆਦਾ ਵੀ ਪਾਣੀ ਬਚਾਓ, ਠੀਕ ਹੈ, ਅਸੀਂ ਝੋਨਾ ਨਹੀਂ ਲਾਉਂਦੇ, ਲੇਕਿਨ ਸਾਨੂੰ ਉਹਦਾ ਬਦਲ ਕੀ ਆ? ਉਹਦਾ ਸਾਡੇ ਕੋਲ ਬਦਲ ਹੀ ਨਹੀਂ ਦਿਖਦਾ। ਹੁਣ ਦਾਲਾਂ ਦੇ ਕੋਈ ਫਿਕਸ ਰੇਟ ਨਹੀਂ ਆ। ਹੁਣ ਕਿਸਾਨ ਨੂੰ ਤੁਸੀਂ ਦੇਖਿਆ ਹੀ ਉੱਥੋਂ ਜ਼ਬਰਦਸਤੀ ਉਹਨਾਂ ਨੇ ਉਠਾਲ ਤੇ, ਲੇਕਿਨ ਉਹਨਾਂ ਦਾ ਮੰਗਾਂ ਤੇ ਇਹੀ ਹੈ ਨਾ, ਸਾਨੂੰ MSP ਹੈ ਜਿਵੇਂ ਸਾਨੂੰ ਮਿਲਦੀ ਹੋਣੀ ਜੀ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਸਾਨੂੰ ਤੁਸੀਂ ਦੱਸ ਦਿਓ ਕਿ ਕੀ ਕਰੀਏ, ਕਿੱਥੋਂ ਅਸੀਂ ਰੋਟੀ ਚਲਾਈਏ?
ਹਾਂ ਬਿਲਕੁਲ, ਸਾਡਾ ਇਹ ਹੈ ਵੀ ਸਾਨੂੰ ਦੱਸਣ ਵੀ ਸਾਨੂੰ, ਕਿਉਂਕਿ ਹਰ ਇੱਕ ਬੰਦਾ ਸੋਚਦਾ ਹੈ ਜੀ, ਹਰ ਇੱਕ ਬੰਦੇ ਨੂੰ TA DA ਮਿਲਦੇ ਆ ਜੀ, ਹਰ ਇੱਕ ਬੰਦਾ ਕਹਿੰਦਾ ਮੇਰੀ ਤਨਖਾਹ ਹੈ ਉਹ ਜਿਹੜੀ ਵਧੇ।
ਹਰ ਇੱਕ ਮੁਲਾਜ਼ਮ ਨੂੰ। ਹੁਣ ਜ਼ਿਮੀਦਾਰ ਨੂੰ ਸਾਰੀ ਉਮਰ ਧੰਦ ਪਿੱਟੀ ਜਾਂਦਾ, ਕੋਈ ਪੈਨਸ਼ਨ ਨਹੀਂ ਜੀ, ਉਹ ਰੁਲਦਾ ਮਗਰੋਂ ਸਮਾਂ ਤੇ ਬੁਢਾਪੇ ਦੇ ਵਿੱਚ ਆ ਕੇ। ਉਹਨੂੰ ਨਾ ਤਾਂ ਸਰਕਾਰ ਸਾਂਭਦੀ ਆ, ਨਾ ਹਾਲਾਤ ਸਾਂਭਦੀ ਆ।
ਤੁਸੀਂ ਚਾਹੁੰਦੇ ਹੋ ਕਿ ਇੱਕ ਕਿਸਾਨ ਨੂੰ ਵੀ ਪੈਨਸ਼ਨ ਲੱਗਣੀ?
ਬਿਲਕੁਲ ਹੋਣੀ ਚਾਹੀਦੀ ਹੈ ਜੀ, ਮੇਰੇ ਹਿਸਾਬ ਨਾਲ ਇਹ ਬਣਦੀ ਹੈ, ਜ਼ਰੂਰੀ ਹੈ।
ਕੁਝ ਹੋਰ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਠੀਕ ਹੈ ਪੰਜਾਬ ਸਰਕਾਰ ਉਪਰਾਲਾ ਕਰਦੀ ਹੈ, ਲੇਕਿਨ ਜ਼ਿਮੀਂਦਾਰਾਂ ਦੀ ਇਹ ਕਹਿ ਲਓ ਵੀ ਇੱਕ ਤਰ੍ਹਾਂ ਨਾਲ ਅਸੀਂ ਕਿਸਾਨ ਆ ਜਿਹੜੇ ਰੀੜ੍ਹ ਦੀ ਹੱਡੀ ਆ ਜੀ ਦੇਸ਼ ਦੀ, ਸਾਡੀ ਇਹਨਾਂ ਨੂੰ ਬਾਂਹ ਫੜਨੀ ਚਾਹੀਦੀ ਹੈ। ਸਾਨੂੰ ਜਿਹੜੇ ਬੀਜ ਆ ਇਹ ਸਸਤੇ ਔਰ ਵਧੀਆ ਹੋਣੇ ਚਾਹੀਦੇ ਆ, ਔਰ ਸਾਡੀ ਜਿਹੜੀ ਫਸਲ ਹੈ ਇਹਨਾਂ ਦਾ ਸਾਨੂੰ ਵਾਜਬ ਮੁੱਲ ਮਿਲੇ, MSP ਹੋਣੀ ਚਾਹੀਦੀ ਹੈ, ਜ਼ਰੂਰੀ ਹੈ।
ਤੁਸੀਂ ਦੇਖਿਆ ਕਿ ਲੋਕ ਦੂਰੋਂ ਦੂਰੋਂ ਇੱਥੇ ਪਹੁੰਚੇ ਹੋਏ ਨੇ ਤੇ ਆਪਣਾ ਐਕਸਪੀਰੀਅੰਸ ਵੀ ਉਹਨਾਂ ਨੇ ਸ਼ੇਅਰ ਕੀਤਾ ਕਿ ਕਿਵੇਂ ਦਾ ਲੱਗ ਰਿਹਾ ਉਹਨਾਂ ਨੂੰ ਇੱਥੇ ਆ ਕੇ ਤੇ ਕਿੰਨੇ ਸਾਲਾਂ ਤੋਂ ਉਹ ਇੱਥੇ ਆ ਰਹੇ ਨੇ। ਤਾਂ ਉਹਨਾਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਤਾਂ ਮੈਂ ਵੀ ਤੁਹਾਨੂੰ ਇਹੀ ਕਹੂੰਗੀ ਕਿ ਇੱਕ ਵਾਰ ਜ਼ਰੂਰ ਇਸ ਮੇਲੇ ਦੇ ਵਿੱਚ ਆਓ ਤੇ ਆ ਕੇ ਐਕਸਪਲੋਰ ਕਰੋ, ਕੀ ਪਤਾ ਤੁਹਾਡੇ ਲਈ ਵੀ ਕੁਝ ਵਧੀਆ ਚੀਜ਼ ਇੱਥੇ ਹੋਵੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਬਣੇ ਰਹੋ ਸਾਡੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।